ਠੀਕ ਹੈ ਦੋਸਤੋ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। ਦੋਸਤੋ, ਅਸੀਂ ਦਵਾਈਆਂ ਰਹਿਤ ਜ਼ਿੰਦਗੀ ਜਿਉਣ ਦੀ ਵਕਾਲਤ ਕਰਦੇ ਹਾਂ ਤੇ ਉਸ ਜ਼ਿੰਦਗੀ ਲਈ ਸਾਨੂੰ ਖੁਰਾਕ ਤੇ ਧਿਆਨ ਦੇਣਾ ਪਵੇਗਾ। ਸਮੇਂ ਅਨੁਸਾਰ, ਮੌਸਮ ਅਨੁਸਾਰ ਜਾਂ ਸਰੀਰ ਦੀ ਤਸੀਰ ਅਨੁਸਾਰ ਖੁਰਾਕ ਬਦਲਣੀ ਪਵੇਗੀ। ਦੋਸਤੋ, ਇਸ ਟਾਈਮ ਚਾਹ ਪੀ ਰਹੇ ਹਾਂ, ਮੌਸਮ ਬਦਲ ਗਿਆ ਤੇ ਲੋੜ ਹੈ ਚਾਹ ਦੇ ਮਸਾਲੇ ਬਦਲ ਦਈਏ। ਅਸੀਂ ਇਲਾਚੀ ਪਾਉਣੇ ਆ, ਸੌਂਫ ਪਾਉਣੇ ਆ, ਦਾਲਚੀਨੀ ਪਾਉਣੇ ਆ, ਛੋਟੀ ਇਲਾਚੀ, ਹਰੀ ਇਲਾਚੀ ਪਾਉਣੇ ਆ, ਹੋਰ ਵੀ ਜਿਵੇਂ ਦਾਲਚੀਨੀ ਪਾਉਣੇ ਆ ਚਾਹ ਦੇ ਵਿੱਚ। ਇਹ ਮਸਾਲੇ ਅਲੱਗ-ਅਲੱਗ ਤਸੀਰ ਰੱਖਦੇ ਨੇ, ਅਲੱਗ-ਅਲੱਗ ਇਹਨਾਂ ਦਾ ਮਹੱਤਵ ਹੈ। ਜੇ ਇਹਨਾਂ ਨੂੰ ਸਮਝ ਲਿਆ ਤੇ ਇਹ ਦਵਾਈ ਦਾ ਕੰਮ ਕਰਨਗੇ, ਜੇ ਇਹਨਾਂ ਨੂੰ ਨਾ ਸਮਝਿਆ ਤਾਂ ਸਰੀਰ ਦੇ ਵਿੱਚ ਵਿਗਾੜ ਪਾਉਣਗੇ। ਦੋਸਤੋ, ਵੱਡੀ ਇਲਾਚੀ ਬਹੁਤ ਲਾਹੇਵੰਦ ਹੈ, ਬਹੁਤ ਗੁਣਕਾਰੀ ਹੈ, ਪਰ ਗੁਣਕਾਰੀ ਕਿਹਦੇ ਲਈ ਹੈ? ਜਿਹਨੂੰ ਮਾਫਕ। ਜੇ ਮੌਸਮ ਅਨੁਸਾਰ ਖਾਂਦੇ ਹਾਂ ਤਾਂ ਖੁਸ਼ਬੂ 'ਚ ਇਹਦਾ ਕੋਈ ਸਾਨੀ ਨਹੀਂ, ਗਰਮ ਮਿਜਾਜ ਦੀ ਹੈ, ਹਾਜ਼ਮੇ ਲਈ ਬਹੁਤ ਵਧੀਆ ਹੈ, ਖੂਨ ਨੂੰ ਸਾਫ਼ ਕਰਦੀ ਹੈ, ਜਿਗਰ ਤੇ ਦਿਲ ਲਈ ਬਹੁਤ ਅੱਛੀ ਹੈ। ਪਰ ਇਸ ਨੂੰ ਸਰਦੀ ਦੇ ਮੌਸਮ ਵਿੱਚ ਹੀ ਪਾਇਆ ਜਾ ਸਕਦਾ। ਗਰਮੀ ਦੇ ਮੌਸਮ ਵਿੱਚ ਕੁਝ ਖਾਸ ਕਾਰਨਾਂ ਦੌਰਾਨ ਇਸ ਨੂੰ ਵਰਤਿਆ ਜਾ ਸਕਦਾ। ਇਸ ਦੀ ਪੂਰੀ ਸਟੱਡੀ ਕਰਨੀ ਪਏਗੀ ਤੇ ਆਪਣੇ ਸਰੀਰ ਦੀ ਤਸੀਰ ਦੇਖਣੀ ਪਏਗੀ। ਜੇ ਸਾਨੂੰ ਮਾਫਕ ਹੈ ਤਾਂ ਖਾਣੀ ਹੈ, ਜਾਂ ਇਸ ਦੇ ਗੁਣ, ਔਗਣ, ਲੱਛਣ ਸਰੀਰ ਨੂੰ ਕਿੰਨੇ ਕੁ ਮਾਫਕ ਨੇ। ਸਰਦੀ ਦੇ ਵਿੱਚ ਚੱਲ ਜਾਏਗੀ, ਕੋਈ ਸਮੱਸਿਆ ਨਹੀਂ ਦੇਵੇਗੀ। ਗਰਮੀ ਦੇ ਵਿੱਚ ਇਸ ਦਾ ਸੁਭਾਅ ਤੇ ਮੌਸਮ ਦੇਖਣਾ ਪਵੇਗਾ ਸਾਨੂੰ। ਇਸ ਦੇ ਨਾਲ ਦੋਸਤੋ, ਅਸੀਂ ਸੌਂਫ ਪਾਉਣੇ ਚਾਹ ਦੇ ਵਿੱਚ। ਤੁਹਾਨੂੰ ਕਈ ਗੱਲਾਂ ਸੁਣ ਕੇ ਹੈਰਾਨੀ ਹੋਊਗੀ ਕਿ ਸੌਂਫ ਗਰਮ ਮਿਜ਼ਾਜ ਦੀ ਹੈ। ਹਾਂਜੀ, ਸਾਡੇ ਸਮਾਜ 'ਚ ਬਹੁਤ ਵੱਡਾ ਤਬਕਾ ਇਸ ਨੂੰ ਠੰਡਾ ਗਿਣਦਾ, ਬਟ ਇਹਦੇ ਵਿੱਚ ਗਰਮੀ ਹੈ, ਪਰ ਗਰਮੀ ਬਹੁਤ ਜ਼ਿਆਦਾ ਤਿੱਖੀ ਨਹੀਂ ਹੈ, ਹਲਕੇ ਪੱਧਰ ਦੀ ਹੈ। ਇਹ ਸਾਡੇ ਹਾਜ਼ਮੇ ਨੂੰ ਠੀਕ ਕਰਦੀ ਹੈ, ਇਹ ਸਾਨੂੰ ਜਿਹੜਾ ਹੈਗਾ ਹੈ ਤਾਜ਼ਗੀ ਦਿੰਦੀ ਹੈ, ਅੱਖਾਂ ਤੇ ਦਿਮਾਗ ਲਈ ਬਹੁਤ ਲਾਹੇਵੰਦ ਹੈ, ਬੁਖਾਰ ਠੀਕ ਕਰਦੀ ਹੈ, ਚਮੜੀ ਦੇ ਰੋਗਾਂ ਵਿੱਚ ਬਹੁਤ ਲਾਹੇਵੰਦ ਹੈ। ਇਹ ਬਹੁਤ ਜ਼ਿਆਦਾ ਗਰਮ ਮਿਜਾਜ ਨਹੀਂ ਹੈ, ਪਰ ਹੈ ਗਰਮ ਹੈ। ਇਸ ਨੂੰ ਗਰਮੀ ਤੇ ਸਰਦੀ ਦੇ ਮੌਸਮ ਵਿੱਚ ਵਰਤਿਆ ਜਾ ਸਕਦਾ ਹੈ।
ਦਾਲਚੀਨੀ ਗਰਮ ਹੈ ਜੀ, ਭੁੱਖ ਵਧਾਊਗੀ, ਲਿਵਰ ਤੇ ਦਿਲ ਨੂੰ ਬਹੁਤ ਬੈਨੀਫੀਸ਼ੀਅਲ ਹੈ। ਜੇ ਮਸੂੜਿਆਂ ਦੀ ਕੋਈ ਪ੍ਰੋਬਲਮ ਹੈ ਤਾਂ ਇਹ ਬਹੁਤ ਵਧੀਆ ਹੈ। ਇਸ ਤੋਂ ਅੱਗੇ ਗੱਲ ਕਰਾਂਗੇ ਜੀ ਹਰੀ ਇਲਾਚੀ ਤੇ ਕਾਲੀ ਇਲਾਚੀ ਦੀ ਗੱਲ ਪਹਿਲਾਂ ਕਰ ਲਈ ਹੈ। ਇਹ ਪਿਸ਼ਾਬ ਰੋਗਾਂ ਤੋਂ ਬਹੁਤ ਵਧੀਆ ਜੀ। ਜੇ ਜੀਭ ਤੇ ਸਾਡੇ ਚਿੱਟੀ ਪਰਤ ਜੰਮਦੀ ਹੈ, ਸਾਡੇ ਸਾਹ ਚੋਂ ਬਦਬੂ ਆਉਂਦੀ ਹੈ, ਤਾਂ ਇਹ ਇੱਕ ਮੈਡੀਸਨ ਦਾ ਕੰਮ ਕਰਦੀ ਹੈ। ਇਸੇ ਤਰ੍ਹਾਂ ਹੀ ਲੌਂਗ ਹੈ, ਇਹਦੇ ਬਾਰੇ ਵੀ ਸੌਂਫ ਵਾਲਾ ਭਰਮ ਹੈ। ਸੌਂਫ ਨੂੰ ਵੱਡਾ ਤਬਕਾ ਠੰਡੀ ਗਿਣਦਾ, ਪਰ ਸਾਡੇ ਵੈਦ ਹਕੀਮ ਇਸ ਨੂੰ ਗਰਮ ਗਿਣਦੇ ਨੇ। ਲੌਂਗ ਠੰਡਾ ਹੈ ਜੀ। ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ ਲੌਂਗ ਦਾ ਮਿਜਾਜ ਅਸੀਂ ਅੱਜ ਤੱਕ ਗਰਮ ਸੁਣਿਆ, ਪਰ ਆਯੁਰਵੇਦ ਇਸ ਨੂੰ ਠੰਡਾ ਦੱਸਦਾ। ਇਹਦੇ ਵਿੱਚ ਪਾਚਨ ਵਧਾਉਣ ਦੀ ਤਾਕਤ ਹੈ ਜੀ। ਸਰੀਰ ਨੂੰ ਇਹ ਕਫ ਬਾਹਰ ਕੱਢਦਾ, ਜਿਹੜਾ ਜੇ ਸਾਡੇ ਰੇਸ਼ਾ ਜੰਮ ਗਿਆ ਅੰਦਰ ਤਾਂ ਇਹ ਬਹੁਤ ਵਧੀਆ। ਇਹ ਸ਼ੁਕਰ ਧਾਤੂ ਤੇ ਬਹੁਤ ਅੱਛਾ ਕੰਮ ਕਰਦਾ। ਟੇਸਟ ਸਮੈਲ ਇਸ ਦੀ ਬਹੁਤ ਵਧੀਆ ਹੈ। ਦੋਸਤੋ, ਗਰਮ ਮਿਜਾਜ ਦੇ ਮਸਾਲੇ ਅਸੀਂ ਸਰਦੀ ਦੇ ਵਿੱਚ ਲੈ ਸਕਦੇ ਹਾਂ ਤੇ ਇਹਨਾਂ ਨੂੰ ਗਰਮੀ 'ਚ ਥੋੜ੍ਹਾ ਘੱਟ ਕਰਨਾ ਪਵੇਗਾ ਜਾਂ ਬਿਲਕੁਲ ਵੀ ਬੰਦ ਕਰ ਦਿਓ। ਚਾਹ ਹੈ ਜੋ, ਇਹ ਇੱਕ ਦਵਾਈ ਹੈ, ਇਹ ਇੱਕ ਕਾੜਾ ਹੈ। ਇਸ ਜਿਹੜੀ ਪੱਤੀ ਪਾਉਣੇ ਆ ਉਹ ਬਾਡੀ ਦੀ ਇਨਫੈਕਸ਼ਨ ਰੋਕਦੀ ਹੈ, ਬਾਡੀ ਨੂੰ ਤਾਕਤ ਦਿੰਦੀ ਹੈ ਤੇ ਨਾਲ ਤਾਜ਼ਗੀ ਦਿੰਦੀ ਹੈ, ਖੂਨ ਦੀ ਸਫਾਈ ਕਰਦੀ ਹੈ, ਬਹੁਤ ਲਾਹੇਵੰਦ ਹੈ। ਬਾਕੀ ਦੁੱਧ ਪਾਉਣਾ, ਚੀਨੀ ਪਾਉਣੀ ਹੈ, ਉਹ ਤੁਹਾਡੇ ਤੇ ਨਿਰਭਰ ਕਰਦਾ। ਇਹਨਾਂ ਮਸਾਲਿਆਂ ਦੀ ਪੜ੍ਹਾਈ ਕਰੋ, ਤਸੀਰ ਜਾਣੋ, ਘਰ ਦੇ ਪਰਿਵਾਰਕ ਮੈਂਬਰਾਂ ਦੀ ਤਸੀਰ ਜ਼ਰੂਰ ਜਾਣੋ। ਤੁਸੀਂ ਕਿਸੇ ਚੰਗੇ ਹਕੀਮ ਕੋਲ ਚਲੇ ਜਾਓ, ਉਸ ਨੂੰ ਨਾੜੀ ਦਿਖਾਓ ਤੇ ਆਪਣੀ ਪਿਛਲੀ ਹਿਸਟਰੀ ਦੱਸੋ, ਪਿਛਲੀਆਂ ਬਿਮਾਰੀਆਂ ਦੱਸੋ। ਉਹ ਤੁਹਾਨੂੰ ਦੱਸ ਦੇਵੇਗਾ ਕਿ ਤੁਸੀਂ ਵਾਤ ਪ੍ਰਕਿਰਤੀ ਹੋ, pit ਪ੍ਰਕਿਰਤੀ ਹੋ ਜਾਂ ਕਫ ਪ੍ਰਕਿਰਤੀ ਹੋ। ਉਸ ਤੋਂ ਬਾਅਦ ਇਹਨਾਂ ਮਸਾਲਿਆਂ ਦੀ ਚੋਣ ਕਰੋ, ਭੋਜਨ ਦੀ ਚੋਣ ਕਰੋ, ਸਬਜ਼ੀਆਂ, ਫਲ, ਦਾਲਾਂ ਜੋ ਵੀ ਮਾਫਕ ਹੈ ਖਾਓ, ਉਹ ਤੁਹਾਨੂੰ ਤਾਕਤ ਦੇਵੇਗਾ। ਸਰੀਰ ਦੀ ਤਸੀਰ ਹੋਰ ਹੈ ਤੇ ਭੋਜਨ ਉਲਟ ਖਾ ਲਿਆ ਤਾਂ ਉਹ ਬਿਮਾਰੀ ਦੇਵੇਗਾ। ਆਓ, ਮੌਸਮ ਬਦਲ ਗਿਆ ਹੈ ਤੇ ਅੱਜ ਚਾਹ ਦੇ ਮਸਾਲੇ ਬਦਲਣ ਬਾਰੇ ਸੋਚੀਏ। ਤੁਹਾਡਾ ਸਾਰਿਆਂ ਦਾ ਧੰਨਵਾਦ।